ISIS ਦੇ ਵਿੱਚ ਹੁਣ ਤੋਂ ਕੁਝ ਸਾਲ ਪਹਿਲਾਂ, ਪੰਦਰਾਂ, ਵੀਹ, ਪੱਚੀ, ਤੀਹ ਸਾਲ ਪਹਿਲਾਂ, ਸਾਡੀਆਂ ਇੱਥੋਂ ਦੀਆਂ ਜਿਹੜੀਆਂ ਕੈਨੇਡੀਅਨ ਲੜਕੀਆਂ ਨੇ, ਉਹਨਾਂ ਦੇ ਵੀ ਮੈਂ ਕਹਾਂਗਾ ਦਿਮਾਗ ਫਿਰੇ ਸੀ। ਕੈਨੇਡੀਅਨ ਬੋਰਨ ਲੜਕੀਆਂ, nothing to do with the Muslim religion, mostly they were Christians. ਦੂਸਰੀਆਂ ਵੀ ਸੀ। ISIS ਦੀ ਮਦਦ ਕਰਨ ਤੁਰ ਗਈਆਂ। ISIS ਉਹਨਾਂ ਦੀਆਂ, ਉਹਦਾ ਸਰਟਨ ਨਾਂ ਸੀਗਾ, ਮੈਨੂੰ ਭੁੱਲ ਗਿਆ ਜੀ। ਉੱਥੇ ਜਾ ਕੇ ਉਹਨਾਂ ਦੀਆਂ ਘਰ ਵਾਲੀਆਂ ਬਣ ਕੇ ਰਹੀਆਂ ਨੇ ISIS ਵਾਲਿਆਂ ਨੂੰ। ਐਸਾ ਦਿਮਾਗ ਫਿਰਿਆ ਸੀਗਾ। ਤੁਹਾਨੂੰ ਲੰਡਨ ਤੋਂ ਇੱਕ ਯਾਦ ਹੋਏਗੀ ਲੜਕੀ, ਉਹਦੀ ਵੀਡੀਓ ਵੀ ਆ ਗਈ ਸੀਗੀ, ਉਹ ਜਦੋਂ ਲੰਡਨ ਦੇ ਵਿੱਚੋਂ ਨਿਕਲਦੀ ਜਿੱਥੇ ਜਾ ਕੇ ਉਤਰੀ, ਮੈਂ ਸਾਊਦੀ ਅਰੇਬੀਆ ਵਿੱਚ ਉਤਰੀ ਸੀਗੀ, ਫਿਰ ਫਿਰ ਫੜ ਲਈ ਗਈ ਸੀ, ਪਰ ਉਹ ਚਲੀ ਗਈ ਸੀ ਉੱਥੇ ਆਪਦੇ ਜਿਨ੍ਹਾਂ ਕੋਲੇ ਉਹਨੇ ਜਾਣਾ ਸੀਗਾ। ਉਹਨਾਂ ਨੂੰ ਰਿਕਰੂਟ ਕੀਤਾ ਜਾਂਦਾ ਸੀਗਾ। ਇੱਥੇ ਰਿਕਰੂਟਿੰਗ ਏਜੰਟਸ ਸੀਗੇ ਜਿਹੜੇ ਆਨਲਾਈਨ ਕਰਦੇ ਸੀਗੇ। ਬੱਚੇ ਨੂੰ ਰਿਕਰੂਟ ਕਰਨਾ ਸੌਖਾ ਹੋ ਜਾਂਦਾ, ਅਗਲੇ ਨੂੰ ਕੁਝ ਗੱਲਾਂ ਸਿੱਧੀਆਂ ਕਰਨੀਆਂ, ਪੁੱਠੀਆਂ ਕਰਨੀਆਂ, ਝੂਠੀਆਂ ਕਰਨੀਆਂ ਨੇ, ਜਿਹਦੇ ਨਾਲ ਉਹ ਕੁੜੀਆਂ ਮਗਰ ਲੱਗ ਜਾਂਦੀਆਂ ਸੀ। ਉਹ ਮੇਰੇ ਖਿਆਲ ISIS ਵਿਡੋਜ਼ ਸੀ ਸ਼ਾਇਦ ਉਹਦਾ ਨਾਂ, ਇਹ ਕੰਮ ਸੀਗਾ। ਉਹ ਜਾ ਕੇ ਉਹ ਬੰਦੇ ਸੀਗੇ, ਉਹ ਮਰ ਜਾਂਦੇ ਸੀ ਅੱਗੇ ਹੋਰ, ਪਰ ਉਹਨਾਂ ਦੇ ਗਾਟ ਪ੍ਰੈਗਨੈਂਟ, ਬੱਚੇ ਉਹਨਾਂ ਦੇ। ਅਖੀਰ ਜਦੋਂ ਉਹਨਾਂ ਨੂੰ ਅਕਲ ਆਈ, ਜਦੋਂ ਵੱਡੀਆਂ ਹੋਈਆਂ।